ਮੈਂ ਤੁਹਾਡਾ ਆਪਣਾ ਯਸ਼ਪਾਲ ਨਿਊਜ਼ ਆਫ ਟੁਡੇ ਇੰਡੀਆ ਸਾਨੇਵਾਲ ਲੁਧਿਆਣਾ ਸਾਨੇਵਾਲ ਵਿਖੇ ਹੱਡੀਆਂ ਦੀਆਂ ਬਿਮਾਰੀਆਂ ਦਾ ਫਰੀ ਜਾਂਚ ਕੈਂਪ ਹਰੀਕ੍ਰਿਸ਼ਨ ਮੰਦਿਰ ਨਿਊ ਮਾਡਲ ਟਾਊਨ ਸਾਨੇਵਾਲ ਵਿਖੇ ਸਰੀਰ ਦੀਆਂ ਹੱਡੀਆਂ ਦੀਆਂ ਬਿਮਾਰੀਆਂ ਦਾ ਜਾਂਚ ਇਲਾਜ ਅਤੇ ਮੁਫਤ ਦਵਾਈਆਂ ਦਾ ਕੈਂਪ ਮਿਤੀ 22 ਜੂਨ ਦਿਨ ਐਤਵਾਰ ਨੂੰ ਲਗਾਇਆ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਹਰੀਕ੍ਰਿਸ਼ਨ ਮੰਦਿਰਤਰਸਕ ਨਿਊ ਮਾਡਲ ਟਾਊਨ ਸਾਨੇਵਾਲ ਦੇ ਪ੍ਰਧਾਨ ਰਸ਼ਪਾਲ ਸਿੰਘ ਮੀਲੂ ਨੇ ਦੱਸਿਆ ਹਰੀਕ੍ਰਿਸ਼ਨ ਮੰਦਿਰਤਰਸਕ ਵੱਲੋਂ ਮੋਹਨਦੇਵ ਉਸਵਾਲ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਹੱਡੀਆਂ ਦੀ ਜਾਂਚ ਇਲਾਜ ਅਤੇ ਮੁਫਤ ਦਵਾਈਆਂ ਦਾ ਕੈਂਪ ਲਗਾਇਆ ਜਾ ਰਿਹਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਕੈਂਪ ਵਿੱਚ ਆਪਣੀਆਂ ਹੱਡੀਆਂ ਦੀ ਜਾਂਚ ਕਰਵਾ ਕੇ ਵੱਧ ਤੋਂ ਵੱਧ ਕੈਂਪ ਦਾ ਲਾਭ ਉਠਾਉਣ ਤਾਂ ਸਮੇਂ ਸਿਰ ਉਹਨਾਂ ਨੂੰ ਹੱਡੀਆਂ ਦੀਆਂ ਬਿਮਾਰੀਆਂ ਦਾ ਪਤਾ ਲੱਗ ਸਕੇ ਅਤੇ ਇਲਾਜ ਹੋ ਸਕੇ। ਉਹਨਾਂ ਅੱਗੇ ਕਿਹਾ ਕਿ ਇਸ ਕੈਂਪ ਵਿੱਚ ਦਵਾਈਆਂ ਵੀ ਫਰੀ ਦਿੱਤੀਆਂ ਜਾਣਗੀਆਂ। ਉਹਨਾਂ ਅੱਗੇ ਦੱਸਿਆ ਕਿ ਹਰੇਕ ਕ੍ਰਿਸ਼ਨਾ ਮੰਦਿਰ ਕਰਸਿਕ ਵੱਲੋਂ ਇਸ ਤਰ੍ਹਾਂ ਦੇ ਹੋਰ ਕੈਂਪ ਵੀ ਆਉਣ ਵਾਲੇ ਸਮੇਂ ਵਿੱਚ ਲਗਾਏ ਜਾਣਗੇ। ਪ੍ਰਦਾਨ ਰਸ਼ਪਾਲ ਸਿੰਘ ਮੀਲੂ ਪ੍ਰੈਕਟਿਸ ਦੇ ਬੈਕਏਗ ਦੇ ਪੁਰਾਣੇ ਫ੍ਰੈਕਚਰਸ ਦੇ ਆਏ ਹੋਏ ਆ ਕਿ ਮਤਲਬ ਕਾਫੀ ਅਵੇਅਰ ਵੀ ਲੱਗ ਰਹੇ ਆ ਕਿ ਜਿਨ੍ਹਾਂ ਨੂੰ ਆਪਣੀ ਬਿਮਾਰੀ ਬਾਰੇ ਨੋਲੇਜ ਹੈ ਆ اچھا ਲੱਗ ਰਿਹਾ ਆਈ ਹੋਪਸੋ ਇਦਾਂ ਦੇ ਕੈਂਪਸ ਵੀ ਫਿਚਰ ਚ ਵੀ ਲਗਾਈਏ ਤੇ ਇਹ ਡਾਕਟਰ ਸਾਹਿਬ ਕਿਹੜੇ ਹਸਪੀਟਲ ਦੇ ਥਰੂ ਲਗਿਆ ਆ ਇਹ ਕੈਂਪ ਉਸਵਾਨ ਹਸਪੀਟਲ ਆ ਬਹੁਨਦਾਈ ਕੈਂਸਰ ਹਸਪੀਟਲ ਆ ਉਹਦੇ ਥਰੂ ਇੱਥੇ ਲੱਗ ਰਿਹਾ ਆ ਜ ਸਵੇਰੇ ਦਾਸਤੂ ਬੋਵਿਤ ਠੀਕ ਹੈ ਥੈਂਕ ਯੂ ਆਸ਼ਕਰ ਜੀ ਇਹ ਸਾਡੀਆਂ ਦੇ ਕੈਂਪ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਅੱਜ ਹਰਿ ਕ੍ਰਿਸ਼ਨ ਮੰਦਿਰ ٹرسٹ ਵੱਲੋਂ ਸਾਡੇ ਇੱਕ ਜਿਹੜੇ ਪਿਛਲੇ ਦਿਨੀ ਸਾਡੇ ਕਮੇਟੀ ਮੈਂਬਰ ਅਹਿਮ ਕਮੇਟੀ ਮੈਂਬਰ ਸੀ ਰਕੇਸ਼ ਚੌਧਰੀ ਜੀ ਉਹਨਾਂ ਦੇ ਦਾਦੇ ਹਾਂਤ ਹੋ ਗਿਆ ਸੀ ਉਹਨਾਂ ਦੀ ਯਾਦ ਵਿੱਚ ਅਸੀਂ ਅੱਜ ਇੱਥੇ ਇੱਕ ਮੈਡੀਕਲ ਕੈਂਪ ਲਾਇਆ ਜਿਸ ਵਿੱਚ ਸਾਨੂੰ ਉਸ ਵੱਲ ਹਸਤਾਲ ਲੁਧਿਆਣਾ ਵੱਲੋਂ ਪੂਰਾ ਸਹਿਯੋਗ ਮਿਲਿਆ ਤੇ ਡਾਕਟਰ ਅਸੀਮ ਕਪਲਾ ਜੀ ਤੇ ਉਹਨਾਂ ਦੀ ਦੂਜੀ ਟੀਮ ਹੈ ਜਿਹੜੀ ਨਾਲ ਮੈਡੀਕਲ ਟੀਮ ਸਾਰੀ ਆਈ ਹੈ ਤੇ ਅੱਜ ਇੱਥੇ ਕੈਂਪ ਚੱਲ ਰਿਹਾ ਹੈ ਸਵੇਰੇ ਹੋਰ ਤੱਕ ਕਿੰਨੇ ਕੁ ਪੇਸ਼ੰਤ ਆ ਗਏ ਦੇਖੋ ਪੇਸ਼ੰਤ ਤਾਂ ਲਗਾਤਾਰ ਆਈ ਜਾ ਰਹੇ ਨੇ ਹੁਣ ਬਾਕੀ ਦਾ ਗਿਣਤੀ ਬਾਅਦ ਵਿੱਚ ਪਤਾ ਕਰਾਂਗੇ ਕਿੰਨੀਆਂ-ਕਿੰਨੀਆਂ ਸੀ ਕੈਂਪ ਦੀ ਨਿਰਦੇਸ਼ਕ ਇਹ ਕੈਂਪ ਅੱਜ 10 ਵਜੇ ਸਟਾਰਟ ਹੋਇਆ ਸੀ 2 ਵਜੇ ਤੱਕ ਹੈ ਜੀ ਇਹ ਕੈਂਪ ਪਹਿਲਾ ਜਾਂ ਜਦੋਂ ਪਹਿਲਾਂ ਵੀ ਕੈਂਪ ਲੱਗਦੇ ਹੁੰਦੇ ਇਹ ਸਾਡਾ ਪਹਿਲਾ ਮੈਡੀਕਲ ਲਾਈਨ ਦੇ ਵਿੱਚ ਪਹਿਲਾ ਕੈਂਪ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਅਜਿਹੇ ਕੈਂਪ ਹੋਰ ਲਾਉਂਦੇ ਰਹਾਂਗੇ ਤਾਂ ਜੋ ਸਮਾਜ ਦੇ ਵਿੱਚ ਅਸੀਂ ਸਮਾਜ ਦੇ ਲੋਕਾਂ ਦੀ ਇਹਨਾਂ ਦੀ ਲੋਕਾਂ ਦੀ ਕੋਈ ਮਦਦ ਕਰ ਸਕੀਏ। ਨਸ਼ਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਨਸ਼ੇ ਬਾਰੇ ਤਾਂ ਨਸ਼ਾ ਤਾਂ ਆਲਰੇਡੀ ਬਹੁਤ ਜ਼ਿਆਦਾ ਹੋਇਆ ਹੈ ਪਰ ਇਹ ਨੁਕਸਾਨਦੇ ਆ ਸਿਹਤ ਲਈ ਬਹੁਤ ਜ਼ਿਆਦਾ ਪਰ ਲੋਕ ਸਮਝ ਨਹੀਂ ਰਹੇ ਹੈਗੇ ਤੇ ਇਹਦਾ ਤਾਂ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਖਤਮ ਹੋਣਾ। ਨਸ਼ਾ ਬਾਰੇ ਕੀ ਕਹਿਣਾ? ਨਸ਼ਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ ਆ। ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਸੁਚੇਤ ਕਰਨਾ ਚਾਹੀਦਾ ਵੀ ਇਸ ਬਰਾਈ ਤੋਂ ਦੂਰ ਰਹਿਣ ਤਾਂ ਹੀ ਸਮਾਜ ਦਾ ਭਲਾ ਹੋ ਸਕਦਾ। ਧੰਨਵਾਦ। ਨੌਸ਼ ਕਰੀਏ। ਅਕਦੇਸ ਕੈਂਪ ਬਾਰੇ ਕੀ ਕਹਣਾ ਚਾਹੁੰਦੇ ਹੋ ਜੀ? ਅੱਜ ਦਾ ਇਹ ਜਿਹੜਾ ਮੈਡੀਕਲ ਕੈਂਪ ਹੈ ਸਾਡੇ ਰਿਸ਼ਵਾਲ ਸਿੰਘ ਜੀ, ਭਾਜਪਾ ਦੇ ਜਿਹੜੇ ਸੀਨੀਅਰ ਲੀਡਰ ਨੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਜਨਰਲ ਸਕੱਤਰ ਦੇ ਤੌਰ ਤੇ ਕੰਮ ਕਰ ਰਹੇ ਨੇ। ਇਹਨਾਂ ਦੇ ਅਨਥੱਕ ਪ੍ਰਯਾਸ ਦੇ ਰਾਹੀਂ ਸਾਨੇਵਾਬ ਦੇ ਵਿੱਚ ਮੈਡੀਕਲ ਕੈਂਪ ਸਾਡੇ ਹਰੀਕ੍ਰਿਸ਼ਨ ਮੰਦਿਰ ਦੇ ਵਿੱਚ ਪਹਿਲੀ ਵਾਰ ਲਗਾਇਆ ਗਿਆ ਬਹੁਤ ਵਧੀਆ ਉਪਰਾਲਾ ਇਹ ਲੋਕਾਂ ਨੂੰ ਸਿਹਤ ਸੇਵਾਵਾਂ ਦੇ ਵਿੱਚ ਸਹਾਇਤਾ ਕਰਦਾ ਬਹੁਤ ਸਾਰੇ ਲੋਕਾਂ ਨੇ ਕਈ ਵਾੜਾਂ ਦੇ ਵਿੱਚੋਂ ਆ ਕੇ ਇਸ ਕੈਂਪ ਦਾ ਲਾਭ ਲਿਆ ਤੇ ਚੱਲ ਵੀ ਰਿਹਾ ਬਹੁਤ ਵਧੀਆ ਢੰਗ ਨਾਲ ਹੁਣ ਤੱਕ ਲਗਭਗ ਕਿੰਨੇ ਪੇਸ਼ੈਂਟ ਆ ਗਏ ਲਗਭਗ 37 ਪੇਸ਼ੈਂਟ ਹੁਣ ਤੱਕ ਡਾਕਟਰ ਸਾਹਿਬ ਸਾਡੇ ਜਿਹੜੇ ਦੇਖ ਚੁੱਕੇ ਐ ਤੇ 2 ਵਜੇ ਤੱਕ ਚੱਲਣਾ ਹੈ ਉਮੀਦ ਕਰਦੇ ਆ ਵੀ ਲਗਭਗ 100 ਦੇ ਕਰੀਬ ਜਿਹੜਾ ਪੇਸ਼ੈਂਟ ਇੱਥੇ ਪਹੁੰਚਣਗੇ ਨਸ਼ਿਆਂ ਬਾਰੇ ਪਬਲਿਕ ਨੂੰ ਕੀ ਤੇਜ਼ ਕਰਨਾ ਹੈ ਦੇਖੋ ਨਸ਼ਿਆਂ ਦੇ ਬਾਰੇ ਤਾਂ ਇਸ ਸਾਫ ਹੈ ਕਿ ਅਸੀਂ ਜਿਹੜਾ ਸਾਡਾ ਭਾਰਤੀ ਜਨਤਾ ਪਾਰਟੀ ਦਾ ਉਪਰਾਲਾ ਹੈ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਸਾਡੇ ਬੰਦੇ ਹਰ ਟਾਈਮ ਹਾਜ਼ਰ ਨੇ ਹਰ ਢੰਗ ਨਾਲ ਲੋਕਾਂ ਦੀ ਸੇਵਾ ਕਰਦੇ ਨੇ ਨਸ਼ਿਆਂ ਨੂੰ ਤਾਂ ਬਹੁਤ ਇਸ ਗੱਲ ਦੇ ਵਿੱਚ ਸਾਡੇ ਬੰਦੇ ਸੁਚੇਤ ਕਰਦੇ ਨੇ ਕਿ ਇਹਦੇ ਨਾਲ ਪੰਜਾਬ ਜਿਹੜਾ ਬਹੁਤ ਪਿੱਛੇ ਜਾ ਰਿਹਾ ਸਰਕਾਰਾਂ ਦਾ ਇਸ ਕੰਮ ਦੇ ਵਿੱਚ ਬਹੁਤ ਯੋਗਦਾਨ ਘੱਟ ਹੈ ਸਪੈਸ਼ਲ ਤੌਰ ਤੇ ਜੇ ਪੰਜਾਬ ਦੀ ਸਰਕਾਰ ਦੀ ਗੱਲ ਕਰਾਂਗੇ ਧੰਨਵਾਦ